ਹਾਂਜੀ ਸੰਗਤ ਜੀ, ਇੱਕ ਦਿਨ ਭਾਈ ਜੱਗਾ ਗੁਰੂ ਜੀ ਦੇ ਦਰਸ਼ਨ ਕਰਨ ਆਇਆ, ਗੁਰੂ ਅਮਰਦਾਸ ਜੀ ਦੇ। ਉਹ ਗੁਰੂ ਕੇ ਸਿੱਖਾਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਅਤੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਨੂੰ ਇੱਕ ਦਿਨ ਇੱਕ ਜੋਗੀ ਮਿਲਿਆ। ਮੈਂ ਉਸ ਨੂੰ ਜਦ ਆਪਣੇ ਕਲਿਆਣ ਦਾ ਸਾਧਨ ਪੁੱਛਿਆ ਤਾਂ ਉਸਨੇ ਕਿਹਾ ਕਿ ਪਹਿਲਾਂ ਘਰ-ਬਾਰ, ਇਸਤਰੀ, ਪੁੱਤਰ ਆਦਿਕ ਜੋ ਸਭ ਬੰਧਨ ਰੂਪ ਹਨ, ਇਹਨਾਂ ਨੂੰ ਤਿਆਗ ਕੇ ਫਿਰ ਮੇਰੇ ਪਾਸੋਂ ਉਪਦੇਸ਼ ਲੈਣਾ। ਪਰ ਉਸ ਦੇ ਦੱਸੇ ਅਨੁਸਾਰ ਮੈਂ ਕਿਸੇ ਚੀਜ਼ ਦਾ ਤਿਆਗ ਨਹੀਂ ਕਰ ਸਕਿਆ। ਹੁਣ ਆਪ ਕਿਰਪਾ ਕਰਕੇ ਦੱਸੋ ਕਿ ਮੈਨੂੰ ਮੁਕਤੀ ਕਿਸ ਤਰ੍ਹਾਂ ਮਿਲ ਸਕਦੀ ਹੈ? ਉਸ ਦੀ ਸ਼ਰਧਾ ਪ੍ਰੇਮ ਵੇਖ ਕੇ ਗੁਰੂ ਜੀ ਨੇ ਕਿਹਾ, ਜੇਕਰ ਘਰ-ਬਾਰ, ਇਸਤਰੀ, ਪੁੱਤਰ ਤਿਆਗਣ ਦੇ ਨਾਲ ਹੀ ਮੁਕਤੀ ਮਿਲ ਸਕਦੀ ਹੋਵੇ ਤਾਂ ਫਿਰ ਸ਼ਹਿਰਾਂ ਅਤੇ ਨਗਰਾਂ ਵਿੱਚ ਆਣ ਕੇ ਸਾਧੂ ਘਰ-ਘਰ ਕਿਉਂ ਮੰਗਦੇ ਫਿਰਨ? ਗੁਰਮੁਖ ਗ੍ਰਹਿਸਤ ਵਿੱਚ ਹੀ ਭਗਤੀ ਸਿਮਰਨ ਕਰਕੇ ਆਪਣਾ ਜੀਵਨ ਕੱਟ ਕੇ ਮੁਕਤੀ ਪਾ ਲੈਂਦੇ ਹਨ। ਗ੍ਰਹਿਸਤ ਧਰਮ ਸਭ ਤੋਂ ਚੰਗਾ ਹੈ, ਕਿਉਂਕਿ ਜੀਵ ਆਪ ਕਮਾਉਂਦਾ ਹੈ,
ਖਾਂਦਾ ਹੈ ਤੇ ਦੂਜੇ ਲੋੜਵੰਦਾਂ ਦੇ ਨਾਲ ਵੰਡ ਛਕਦਾ ਹੈ।
ਜੋ ਸਾਧੂ ਮੰਗ ਕੇ ਗ੍ਰਹਿਸਤੀਆਂ ਪਾਸੋਂ ਖਾਂਦਾ ਹੈ, ਉਹ ਆਪਣੀ ਜਪ ਤਪ ਦੀ ਕਮਾਈ ਵਿੱਚ ਘਾਟਾ ਪਾ ਲੈਂਦਾ ਹੈ ਅਤੇ ਅੰਨ, ਬਸਤਰ ਆਦਿ ਦੀ ਸੇਵਾ ਕਰਨ ਵਾਲਾ ਗ੍ਰਹਿਸਤੀ ਉਸ ਦੀ ਕਮਾਈ ਵਿੱਚੋਂ ਹਿੱਸਾ ਲੈ ਲੈਂਦਾ ਹੈ। ਹੇ ਭਾਈ ਜੱਗਾ, ਸਰੀਰ ਨਾਲ ਸੰਤ ਜਨਾਂ ਦੀ ਸੇਵਾ ਅਤੇ ਮਨ ਦੇ ਨਾਲ ਹਰੀ ਪਰਮੇਸ਼ਰ ਦੀ ਭਗਤੀ ਕਰੋ। ਇਸ ਨਾਲ ਸ਼ੀਘਰ ਹੀ ਕਲਿਆਣ ਪ੍ਰਾਪਤ ਹੋ ਜਾਵੇਗੀ। ਗੁਰੂ ਜੀ ਦੇ ਇਸ ਉਪਦੇਸ਼ ਨੂੰ ਹਿਰਦੇ ਵਿੱਚ ਧਾਰ ਕੇ ਭਾਈ ਜੱਗਾ ਗੁਰੂ ਕੀ ਸੰਗਤ ਦੀ ਸੇਵਾ ਵਿੱਚ ਲੱਗ ਕੇ ਵੱਡੇ ਭਾਗਾਂ ਵਾਲਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।